ਲੋਹੜੀ ਦਾ ਤਿਉਹਾਰ ਸੀ, ਪਾਲੀ ਭੁਪਿੰਦਰ ਦਾ ਮੈਸੇਜ ਆਇਆ ਕਿ ਉਹਨਾਂ ਦੀ ਨਵੀਂ ਫਿਲਮ ਗੁਰਮੁੱਖ ਦਾ ਪ੍ਰੀਮੀਅਰ ਆ, ਤੁਸੀਂ ਆਉਣਾ। ਮੈਂ ਤੇ ਚਰਨਜੀਤ ਅਸੀਂ ਦੋਵੇਂ ਫਿਲਮ ਵੇਖਣ ਗਏ। ਉਹ ਫਿਲਮ ਵੇਖ ਕੇ ਜੋ ਸਾਡੇ ਮਨ ਦੇ ਵਿੱਚ ਪ੍ਰਭਾਵ ਉਪਜੇ, ਉਹ ਤੁਹਾਡੇ ਨਾਲ ਸਾਂਝੇ ਕੀਤੇ ਜਾ ਰਹੇ ਆ। ਅਸਲ ਗੱਲ ਤਾਂ ਇਹ ਆ ਕਿ ਪਾਲੀ ਭੁਪਿੰਦਰ ਸਿੰਘ ਮੇਰਾ ਮਨਪਸੰਦ ਨਾਟਕਕਾਰ ਆ। ਨਾਟਕ ਤੋਂ ਬਾਅਦ ਉਹਨੇ ਫਿਲਮਾਂ ਦੇ ਵਿੱਚ ਵੀ ਆਪਣਾ ਪੈਰ ਧਰਿਆ। ਉਹਨਾਂ ਨੇ ਸੈਵਨ ਸਟੂਪਿਡ ਬਣਾਈ ਔਰ ਉਸ ਤੋਂ ਬਾਅਦ ਵੀ ਕਈ ਫਿਲਮਾਂ ਦੇ ਡਾਇਲਾਗ ਵਗੈਰਾ ਲਿਖੇ। ਪਰ ਮੈਨੂੰ ਉਹਦਾ ਕੰਮ ਕਦੇ ਨਾ ਪਸੰਦ ਤਾਂ ਨਹੀਂ ਆਇਆ, ਪਰ ਇਹ ਵੀ ਨਹੀਂ ਸੀ ਕਿ ਕਦੇ ਮੈਨੂੰ ਇਹ ਲੱਗਿਆ ਹੋਵੇ ਕਿ ਉਸ ਨੇ ਸੌ ਚੋਂ ਆਪਣਾ ਸੌ ਪ੍ਰਤੀਸ਼ਤ ਦੇ ਦਿੱਤਾ। ਗੁਰਮੁੱਖ ਬਾਰੇ ਮੈਂ ਇਹ ਗੱਲ ਕਹਿ ਕਹਿ ਸਕਦਾ ਹਾਂ, ਨਿਸ਼ਚੈ ਹੀ ਕਹਿ ਸਕਦਾ ਹਾਂ ਕਿ ਗੁਰਮੁੱਖ ਇੱਕ ਅਜਿਹੀ ਫਿਲਮ ਹੈ। ਗੁਰਮੁੱਖ ਜਿਹੜੀ ਫਿਲਮ ਹੈਗੀ ਆ, ਇਹ O T T platform Cable One ਤੇ ਚੌਵੀ ਜਨਵਰੀ ਤੋਂ ਬਾਅਦ ਤੁਹਾਡੇ ਵੇਖਣ ਲਈ ਪ੍ਰਾਪਤ ਹੋਊਗੀ। ਹੁਣ ਇਹ ਹੈ ਕਿ ਗੁਰਮੁੱਖ ਫਿਲਮ ਵਿੱਚ ਹੈ ਕੀ? ਬੁਨਿਆਦੀ ਤੌਰ ਤੇ ਤਾਂ ਗੁਰਮੁੱਖ ਫਿਲਮ ਇਹ ਦੱਸਦੀ ਆ ਕਿ ਗੁਰਮੁੱਖ ਕੌਣ ਹੈ, ਗੁਰਮੁੱਖ ਕੌਣ ਹੈ। ਮੈਨੂੰ ਇਹ ਲੱਗਿਆ ਕਿ ਫਿਲਮ ਇਹ ਦੱਸਦੀ ਆ ਕਿ ਗੁਰਮੁੱਖ ਕੌਣ ਹੈ। ਚਰਨਜੀਤ, ਤੁਹਾਨੂੰ ਕੀ ਲੱਗਿਆ? ਇਹ ਵੀ ਇੱਕ ਬੜੀ ਵੱਖਰੀ ਜਿਹੀ ਗੱਲ ਹੀ ਲੱਗੀ, ਤੁਹਾਨੂੰ ਵੀ ਲੱਗੀ ਹੋਊਗੀ ਕਿ ਇਹਦਾ ਕੁਦਰਤੀ ਸਮਾਂ ਉਹ ਆ ਕਿ ਜਿਹੜਾ ਰਿਲੀਜ਼ ਵਾਲਾ ਸਮਾਂ, ਉਹ ਕਿ ਜਦੋਂ ਮਾਘੀ ਦਾ ਤਿਉਹਾਰ ਹੈ, ਜਦੋਂ ਟੁੱਟੀ ਗੰਢੀ ਦੀ ਗੱਲ ਆ।
ਹੂੰ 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 ਹੂੰ
ਇਹ ਜਿਹੜਾ ਅੱਜ ਸਾਡਾ ਸਿੱਖ ਧਰਮ ਆ ਜਿਹੜਾ ਇਸ ਖਿੱਤੇ ਦਾ, ਉਹ ਵੀ ਇੱਕ ਬੜੇ ਸੰਕਟਾਂ ਦੇ ਵਿੱਚ ਦੀ ਲੰਘ ਰਿਹਾ ਹੈ।
ਹੂੰ ਹੂੰ ਹੂੰ
ਤਾਂ ਉਸ ਸਮੇਂ ਕਿਹਾ ਜਾਂਦਾ ਹੈ ਕਿ ਗੁਰੂ ਤੋਂ ਕੌਣ ਗੁਰਮੁੱਖ ਆ, ਕੌਣ, ਕਿਸ ਦਾ ਮੂੰਹ ਗੁਰਮੁੱਖ ਆ ਗੁਰੂ ਵੱਲ ਆ, ਤੇ ਕਿਸ ਦਾ ਮੂੰਹ ਮਨਮੁਖ ਆ, ਆਪਣੇ ਤੇ ਸਵੈ ਕੇਂਦਰਿਤ ਆ।
ਹੂੰ
ਤੁਹਾਨੂੰ ਇਹ ਫਿਲਮ ਕਿਵੇਂ ਲੱਗੀ?
ਦੇਖੋ, ਜਿੱਥੋਂ ਤੱਕ ਤਾਂ ਮੈਨੂੰ ਇਹ ਫਿਲਮ ਫਿਲਮ ਤਾਂ ਚੰਗੀ ਲੱਗੀ, ਤੁਹਾਨੂੰ ਵੀ ਚੰਗੀ ਲੱਗੀ ਫਿਲਮ, ਮੈਨੂੰ ਵੀ ਚੰਗੀ ਲੱਗੀ।
ਹੂੰ
ਸਭ ਤੋਂ ਵਧੀਆ ਗੱਲ ਮੈਨੂੰ ਇਸ ਫਿਲਮ ਦੀ ਸਟੋਰੀ ਹੈ ਜਿਹੜੀ, ਉਹ ਮੈਨੂੰ ਅੱਛੀ ਲੱਗੀ।
ਹੂੰ ਹੂੰ
ਤੇ ਦੂਸਰਾ, ਚਲੋ ਫਿਲਮ ਤਾਂ ਉਹਨੇ ਲਿਖ ਲਈ ਭੁਪਿੰਦਰ ਪਾਲੀ ਨੇ, ਜਿਹੜਾ ਫਿਲਮ ਦਾ ਟਰੀਟਮੈਂਟ ਹੈ ਉਹ ਉਹ ਮੇਨ ਦੇਖਣ ਵਾਲਾ ਹੁੰਦਾ ਹੈ।
ਹੂੰ ਹੂੰ ਹੂੰ
ਉਸ ਦਾ ਟਰੀਟਮੈਂਟ ਮੈਨੂੰ ਹੋਰ ਵੀ ਜ਼ਿਆਦਾ ਵਧੀਆ ਲੱਗਿਆ ਕਿ ਅੱਜ ਉਹ ਸਮਾਂ ਜਦੋਂ ਸਾਨੂੰ ਸੱਚਮੁੱਚ ਇਹ ਗੱਲ ਪਰਿਭਾਸ਼ਿਤ ਕਰਨ ਦੀ ਜ਼ਰੂਰਤ ਹੈ ਕਿ ਅਸੀਂ ਸਾਰੇ ਸਿੱਖੀ ਤੇ ਜਾਂ ਆਪਾਂ ਕਹਿ ਲਈਏ ਉਸ ਤੇ ਹੱਕ ਤਾਂ ਜਤਾਉਂਦੇ ਆ, ਇਹ ਆਪਣੇ ਅੰਤਰਝਾਤ ਦਾ ਸਮਾਂ ਕਿ ਗੁਰਮੁੱਖ ਹੁੰਦਾ ਕੀ ਹੈ।
ਹੂੰ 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 ਹੂੰ
ਗੁਰਮੁੱਖ ਨੂੰ ਪਰਿਭਾਸ਼ਾਬੱਧ ਕਰਨਾ ਆਪਣੇ ਆਪ ਦੇ ਵਿੱਚ ਇਹ ਫਿਲਮ ਉਸ ਵੱਲ ਸੇਧਤ ਹੈ ਕਿ ਕਿਸ ਨੂੰ ਗੁਰਮੁੱਖ ਅਖਵਾਉਣ ਦਾ ਹੱਕ ਹੈ।
ਹੂੰ
ਕੀ ਪੰਜ ਕਕਾਰ ਧਾਰਨ ਕਰਕੇ ਜਾਂ ਆਪਾਂ ਕਹਿ ਲਈਏ ਕਿ ਬਾਣੇ ਦੇ ਆਧਾਰ ਤੇ ਅਸੀਂ ਕਿਸੇ ਨੂੰ ਗੁਰਮੁੱਖ ਮੰਨ ਲਈਏ।
ਹੂੰ
ਜੇ ਅਸੀਂ ਇਹ ਵੈਸੇ ਤਾਂ ਚੱਲਦਾ ਹੀ ਫਿਰਦੀ ਗੱਲ ਹੈਗੀ ਆ, ਭਾਵੇਂ ਇੰਨਾ ਇਹਦੇ 'ਚ ਸੱਚ ਹੋਵੇ ਨਾ ਹੋਵੇ, ਕਿ ਗੁਰਮ ਜੇ ਤੁਹਾਨੂੰ ਕਿਤੇ ਢੋਈ ਨਾ ਮਿਲੇ, ਜੇ ਤੁਹਾਡੇ ਨਾਲ ਕਿਤੇ ਅਨਿਆਂ ਹੋ ਰਿਹਾ ਹੋਵੇ, ਜੇ ਕੋਈ ਕੁੜੀ ਇਕੱਲੀ ਕਹਿਰੀ ਕਿਤੇ ਫਸ ਗਈ ਹੋਵੇ, ਤਾਂ ਇਉਂ ਲੱਗਦਾ ਇਹ ਪ੍ਰਚਾਰੀ ਹੋਈ ਗੱਲ ਆਪਾਂ ਕਹਿ ਲਈਏ ਕਿ ਫਿਰ ਉਹ ਤੁਸੀਂ ਕਿਸੇ ਸਿੱਖ ਬੰਦੇ ਤੇ ਭਰੋਸਾ ਕਰੋ, ਠੀਕ ਹੈ।
ਹੂੰ
ਸੁਸਾਇਟੀ ਦੇ ਵਿੱਚ ਆਪਾਂ ਦੇਖਿਆ ਏ ਕਿ ਫਿਰ ਵੀ ਇਸ ਦੇ ਬਾਵਜੂਦ ਵੀ ਉਹਨਾਂ ਹੱਥੋਂ ਵੀ ਔਰਤਾਂ ਪੀੜਤ ਹੁੰਦੀਆਂ, ਪਰ ਇਹ ਫਿਲਮ ਇਹ ਦਰਸਾਉਂਦੀ ਹੈ ਕਿ ਸੱਚਮੁੱਚ ਹੀ ਇੱਕ ਗੁਰਮੁਖ ਨੂੰ ਉਸ ਗੱਲ ਤੇ ਖਰਾ ਉਤਰਨਾ ਚਾਹੀਦਾ।
ਹੂੰ ਹੂੰ
ਕਕਾਰ ਧਾਰਨ ਕਰਨ ਦਾ ਅਰਥ ਕੇਵਲ ਮੱਥਾ ਟੇਕਣ ਤੱਕ ਸੀਮਤ ਨਹੀਂ ਆ। ਉਸ ਨੂੰ ਸੱਚਮੁੱਚ ਜੇ ਕੋਈ ਪੀੜਤ ਹੈ, ਖਾਸ ਕਰਕੇ ਔਰਤ, ਉਸ ਲਈ ਕਿਵੇਂ ਜਾਨ ਦੀ ਪਰਵਾਹ ਨਹੀਂ ਕਰਨੀ ਚਾਹੀਦੀ।
ਹੂੰ
ਜਿਹੜੀ ਵਧੀਆ ਗੱਲ ਮੈਨੂੰ ਇਹਦੇ ਚ ਨਾ ਇੱਕ ਹੋਰ ਬਹੁਤ ਲੱਗੀ, ਕਈ ਵਾਰ ਨਾ ਅਸੀਂ ਇਹ ਸਮਝ ਲੈਂਦੇ ਆ ਵੀ ਦੇਖੋ ਜੀ, ਜੇ ਸਿੱਖ ਨੇ ਕਕਾਰ ਪਾ ਲਏ ਬਸ ਫੇਰ ਉਹ ਤਾਂ ਜੋ ਵੀ ਉਹਨੂੰ ਅੰਦਰੋਂ ਹੀ ਕੋਈ ਸ਼ਕਤੀ ਮਿਲੂ। ਉਹ ਫਿਲਮ ਇਸ ਪਾਸੇ ਵੱਲ ਨੂੰ ਨਹੀਂ ਜਾਂਦੀ। ਉਹ ਬੰਦਾ ਉਸੇ ਤਰ੍ਹਾਂ ਮਨੁੱਖ ਦੀ ਤਰ੍ਹਾਂ ਡੋਲਦਾ ਹੈ ਕਕਾਰ ਪਾ ਕੇ ਵੀ, ਠੀਕ ਹੈ, ਗੁਰਸਿੱਖ ਵੀ ਹੈ, ਇਸ ਦੇ ਬਾਵਜੂਦ ਬੰਦਾ ਬੰਦਾ ਤਾਂ ਬੰਦਾ ਹੈ ਨਾ, ਫਿਰ ਵੀ ਉਹ ਅੰਦਰੋਂ ਡੋਲਦਾ, ਡੋਲ ਕੇ ਕਿਵੇਂ ਫੇਰ ਆਪਣੀ ਜ਼ਮੀਰ ਦੇ ਸਨਮੁਖ ਹੁੰਦਾ ਏ, ਉਹ ਕਕਾਰ ਉਹਨੂੰ ਵਾਰ-ਵਾਰ ਯਾਦ ਆਉਂਦੇ ਹੈ ਤੇ ਉਸ ਦੇ ਲਈ ਜਿਹੜੀ ਸਿੱਖੀ ਹੈ ਇੱਕ ਪ੍ਰੇਰਨਾ ਬਣਦੀ ਹੈ।
ਹੂੰ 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 ਹੂੰ
ਇਹ ਮੈਨੂੰ ਇਸ ਫਿਲਮ ਦਾ ਜਿਹੜਾ ਟ੍ਰੀਟਮੈਂਟ ਹੈ ਉਹ ਬਹੁਤ ਵਧੀਆ ਲੱਗਿਆ।
ਆ ਮੈਂ ਇਹ ਕਹਿੰਦਾ ਸੀਗਾ ਕਿ ਜਿਹੜੇ ਦਰਸ਼ਕਾਂ ਨੇ ਹਜੇ ਫਿਲਮ ਨਹੀਂ ਦੇਖੀ, ਮੈਂ ਫਿਲਮ ਦੀ ਸਟੋਰੀ ਤਾਂ ਉਹਨੂੰ ਉਹਨਾਂ ਨੂੰ ਨਹੀਂ ਦੱਸਣੀ ਚਾਹੁੰਦਾ, ਪਰ ਮੋਟੇ ਜਿਹੇ ਤੌਰ ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਫਿਲਮ ਹੈ ਜਿਹੜੀ ਉਹ ਕਿਡਨੈਪਿੰਗ ਤੇ ਆਧਾਰਿਤ ਆ, ਰੇਪ ਤੇ ਆਧਾਰਿਤ ਆ, ਮਰਡਰ ਤੇ ਆਧਾਰਿਤ ਆ, ਕਿ ਇੱਕ ਕੁੜੀ ਦਾ ਕਿਸ ਤਰ੍ਹਾਂ ਕਿਡਨੈਪ ਹੁੰਦਾ, ਉਸ ਦਾ ਰੇਪ ਹੁੰਦਾ, ਉਸ ਦਾ ਮਰਡਰ ਹੁੰਦਾ।
ਹੂੰ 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 ਹੂੰ
ਉਸ ਮਰਡਰ ਦਾ ਜਿਹੜਾ ਇੱਕੋ ਇੱਕ ਚਸ਼ਮਦੀਦ ਗਵਾਹ ਹੈ, ਉਹਨੂੰ ਕੀ ਕੀ ਦੁਸ਼ਵਾਰੀਆਂ ਝੱਲਣੀਆਂ ਪੈਂਦੀਆਂ, ਕੀ ਉਹ ਆਪਣੇ ਬੋਲਾਂ ਤੇ ਆਪਣੀ ਸਚਾਈ ਤੇ ਖੜ ਸਕਦਾ ਕਿ ਨਹੀਂ।
ਹੂੰ
ਮੈਨੂੰ ਇਹਦੇ ਪੈਰਲਲ ਨਾ ਇੱਕ ਸਟੋਰੀ ਹੋਰ ਯਾਦ ਆ ਰਹੀ ਹੈ।
ਹੂੰ
ਉਹ ਸਟੋਰੀ ਯਾਦ ਆ ਰਹੀ ਹੈ ਕਿ ਇਹ ਤਾਂ ਇੱਕ ਕੇਸ ਆ, ਇੱਕ ਬਹੁਤ ਵੱਡਾ ਪੰਜਾਬ ਦੇ ਵਿੱਚ ਕੇਸ ਹੋਇਆ ਜਸਵੰਤ ਸਿੰਘ ਖਾਲੜਾ ਦਾ ਕੇਸ।
ਹੂੰ ਹਾਂ
ਉਹ ਮੈਂ ਸਮਝਦਾ ਕਿ ਉਸ ਨੇ ਸਾਰੇ ਲੋਕਾਂ ਦੇ ਦਰਦ ਦੀ ਗਵਾਹੀ ਦੇਣ ਦੀ ਕੋਸ਼ਿਸ਼ ਕਰੀ ਸੀ ਤੇ ਉਹ ਮਾਰਿਆ ਗਿਆ, ਪਰ ਇਸ ਦੇ ਬਾਵਜੂਦ ਉਹਦੇ ਪਿਛੋਕੜ ਦੇ ਵਿੱਚ ਨਾ ਇੱਕ ਵੱਡੀ ਲਹਿਰ ਖੜੀ ਹੁੰਦੀ ਹੈ, ਇੱਕ ਵਿਅਕਤੀ ਖੜੇ ਹੁੰਦੇ ਆ, ਇੱਕ ਸੋਚ ਖੜੀ ਹੁੰਦੀ ਆ।
ਬਿਲਕੁਲ। ਹੂੰ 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 ਹੂੰ
ਜਦੋਂ ਕੋਈ ਬੰਦਾ ਇਕੱਲਾ ਵਿਅਕਤੀਗਤ ਪੱਧਰ ਤੇ ਇਹੋ ਜਿਹੀ ਚੀਜ਼ ਤੇ ਅੜਦਾ ਹੈ, ਤਾਂ ਮੈਂ ਸਮਝਦਾ ਕਿ ਇਹ ਉਹਦੇ ਪੈਰਲਲ ਹੋਣ ਦੇ ਬਾਵਜੂਦ ਵੀ ਜਿਹੜੇ ਮਨੁੱਖ ਦੇ ਮਨ ਦੇ ਵਿੱਚ ਅੰਤਰਦਵੰਦ ਪੈਦਾ ਹੁੰਦੇ ਆ, ਪਰਿਵਾਰ ਦੀਆਂ ਸਮੱਸਿਆਵਾਂ, ਪਰਿਵਾਰ ਨੂੰ ਖਤਰੇ ਦੀਆਂ ਸਮੱਸਿਆਵਾਂ, ਆਰਥਿਕ ਸਮੱਸਿਆਵਾਂ, ਉਹਨਾਂ ਨਾਲ ਜੂਝਦਾ ਵੀ ਬੰਦਾ ਕਿਵੇਂ ਡੋਲਦਾ, ਕਿਵੇਂ ਫੇਰ ਖੜਦਾ, ਮੈਨੂੰ ਇਹ ਗੱਲ ਬਹੁਤ ਵਧੀਆ ਲੱਗੀ ਇਸ ਫਿਲਮ ਦੇ ਵਿੱਚ।
ਹੂੰ ਲੜਦਾ। ਹੂੰ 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 ਹੂੰ।
ਜਿਹੜੀ ਗੱਲ ਮੈਨੂੰ ਦੂਜੀ ਇਸ ਫਿਲਮ ਦੇ ਵਿੱਚ ਵਧੀਆ ਲੱਗੀ, ਉਹ ਇਹ ਲੱਗੀ ਕਿ ਆਮ ਕਰਕੇ ਜਦੋਂ ਫਿਲਮ ਬਣਾਈ ਜਾਂਦੀ ਹੈ ਤਾਂ ਬਹੁਤ ਵਾਰ ਕੀ ਹੁੰਦਾ ਹੈ ਕਿ ਉਹਦੇ ਜਿਹੜੇ ਨਾ ਅਦਾਕਾਰ, ਉਹ ਅਦਾਕਾਰੀ ਹੈ ਜਿਹੜੀ ਉਹ ਆਮ ਕਰਕੇ ਇਹ ਹੈ ਕਿ ਕਈ ਵਾਰ ਉਹ ਇਨਸਾਫ ਨਹੀਂ ਕਰ ਸਕਦੇ।
ਹੂੰ। ਹੂੰ।
ਮੈਂ ਕਹਿੰਦਾ ਕਿ ਫਿਲਮ ਦੇ ਵਿੱਚ ਜਿੰਨੇ ਵੀ ਅਦਾਕਾਰ ਲਏ ਗਏ, ਜ਼ਿਆਦਾਤਰ ਥੀਏਟਰ ਦੇ ਮੰਜੇ ਹੋਏ ਕਲਾਕਾਰ ਹੈ, ਪਰ ਜਿਹੜੇ ਨਹੀਂ ਵੀ ਥੀਏਟਰ ਨਾਲ ਸੰਬੰਧ, ਉਹ ਚਾਹੇ ਨਾਇਕ ਕੁਲਜਿੰਦਰ ਸਿੱਧੂ ਹੋਵੇ, ਚਾਹੇ ਉਹ ਗੁਰਪਾਲ ਸਾਰਾ ਹੋਵੇ, ਚਾਹੇ ਉਹ ਆਪਣਾ ਰੌਣੀ ਹੋਵੇ, ਚਾਹੇ ਸਰਦਾਰ ਸੋਹੀ ਹੋਵੇ, ਕਿਸੇ ਦੇ ਵੀ ਚਰਿੱਤਰ ਤੇ ਇਹ ਨਹੀਂ ਕਿਹਾ ਜਾ ਸਕਦਾ ਕਿ ਉਹਨੇ ਆਪਣਾ ਜਿਹੜਾ ਰੋਲ ਘੱਟ ਨਿਭਾਇਆ।
ਹੂੰ। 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 ਹੂੰ ਹੂੰ ਹੂੰ। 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 ਹੂੰ।
ਤੇ ਮੈਂ ਇਹ ਸਮਝਦਾ ਕਿ ਇਸ ਫਿਲਮ ਦੇ ਵਿੱਚ ਬਹੁਤੇ ਗਾਣੇ ਨਹੀਂ ਆ, ਸੰਗੀਤ ਆ ਜਿਹੜਾ, ਪਰ ਜਿੰਨਾ ਸੰਗੀਤ ਆ, ਖਾਸ ਕਰਕੇ ਜਿਹੜੀਆਂ ਢਾਡੀ ਵਾਰਾਂ, ਉਹ ਉਹ ਉਹਦਾ ਦੂਹਰਾ ਅਰਥ ਆ ਕਿ ਉਹ ਵੀਰ ਰਸ ਵੀ ਭਰਦੀਆਂ ਤੇ ਨਾਇਕ ਨੂੰ ਖੜਾ ਵੀ ਕਰਦੀਆਂ ਤੇ ਉਹਨੂੰ ਇੱਕ ਸੇਧ ਵੀ ਦਿੰਦੀਆਂ, ਪ੍ਰੇਰਨਾ ਸਰੋਤ ਬਣਦੀਆਂ।
ਹੂੰ। ਹੂੰ। ਬਹੁਤ ਕਮਾਲ ਲੱਗਦੀ। ਹੂੰ ਹੂੰ। ਪ੍ਰੇਰਨਾ ਸਰੋਤ ਬਣਦੀਆਂ, ਪ੍ਰੇਰਨਾ ਸਰੋਤ ਬਣਦੀਆਂ ਨੇਗੀਆਂ।
ਹਾਂ, ਮੈਨੂੰ ਲੱਗਦਾ ਹੈ ਕਿ ਇਹ ਫਿਲਮ ਐਕਟਿੰਗ ਪੱਖੋਂ ਵੀ, ਸੰਗੀਤ ਪੱਖੋਂ ਵੀ, ਕਹਾਣੀ ਪੱਖੋਂ ਵੀ ਤੇ ਟ੍ਰੀਟਮੈਂਟ ਪੱਖੋਂ ਵੀ ਬਹੁਤ ਵਧੀਆ ਹੈ।
ਹੂੰ।
ਜਿਹੜੀ ਗੱਲ ਮੈਂ ਥੋੜ੍ਹੀ ਜਿਹੀ ਇਹਦੇ ਵਿੱਚ ਹੋਰ ਜੋੜਨੀ ਚਾਹੁੰਦਾ, ਉਹ ਇਹ ਜੋੜਨੀ ਚਾਹੁੰਦਾ ਹੈ ਕਿ ਸਿੱਖ ਧਰਮ ਦੇ ਵਿੱਚ ਜਿਹੜੇ ਪੰਜ ਕਕਾਰ ਦਿੱਤੇ ਗਏ ਆ, ਤਾਂ ਉਹ ਪੰਜ ਕਕਾਰ ਆ ਜਿਹੜੇ, ਉਹਨਾਂ ਦੇ ਵਿੱਚੋਂ ਜਿਹੜਾ ਕੜਾ ਹੈ ਤੇ ਜਿਹੜਾ ਕੇਸ ਨੇ ਤੇ ਕੇਸਾਂ ਦੇ ਨਾਲ ਹੀ ਪੱਗ ਜੁੜੀ ਹੋਈ ਹੈ, ਉਹਨਾਂ ਦੀ ਮਹੱਤਤਾ ਨਾ ਨਵੇਂ ਸਿਰੇ ਉਜਾਗਰ ਹੁੰਦੀ ਹੈ, ਉਹ ਪਰਿਭਾਸ਼ਿਤ ਹੁੰਦੇ ਆ ਕਿ ਕੜੇ ਦਾ ਅਰਥ ਸਿਰਫ ਕੜਾ ਨਹੀਂ, ਤੇ ਜਿਹਨੂੰ ਕਹਿੰਦੇ ਆ ਕਿ ਉਹਦੇ ਫਿਲਮ ਦੇ ਵਿੱਚ ਇੱਕ ਥਾਂ ਡਾਇਲਾਗ ਵੀ ਆਉਂਦਾ ਹੈ ਕਿ ਜਿਹੜਾ ਪੱਗ ਆ ਉਹ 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 ਸਿਰਫ, ਹਾਂ, ਪੱਗ ਦੇ ਵਿੱਚ, ਹਾਂ, ਪੱਗ ਆ ਜਿਹੜੀ ਉਹ ਪੰਜ ਗਜ ਜਾਂ ਸੱਤ ਗਜ ਕੱਪੜਾ ਨਹੀਂ ਆ, ਉਹ ਗੱਲ ਬਹੁਤ ਖੂਬਸੂਰਤ ਆ।
ਹੂੰ। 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 ਹੂੰ ਹੂੰ। ਹੂੰ। ਪੱਗ ਦੇ ਹੇਠਾਂ ਸਿਰ ਹੁੰਦਾ ਏ। ਹਾਂ, ਇਹ ਆਪਣੇ ਆਪ 'ਚ ਬਹੁਤ ਮਹੱਤਵਪੂਰਨ। ਹੂੰ। ਕੱਪੜਾ ਨਹੀਂ ਹੁੰਦਾ। ਅਸਲ ਦੇ ਵਿੱਚ ਇਹ ਆਪਣੇ ਆਪ ਦੇ ਵਿੱਚ ਸਾਡੇ ਪੰਜਾਬੀ ਖਿੱਤੇ ਦੀ ਇੱਕ ਸੱਭਿਆਚਾਰਕ ਨਿਸ਼ਾਨੀ ਵਜੋਂ ਉੱਭਰਦੀ ਹੈ ਵੀ ਜੇ ਤੁਸੀਂ ਪੱਗ ਸਿਰ ਤੇ ਰੱਖੀ ਹੈ, ਤੁਹਾਡੀ ਨੈਤਿਕਤਾ ਦੇ ਵਿੱਚ ਇਹ ਗੱਲ ਸ਼ਾਮਲ ਹੁੰਦੀ ਹੈ ਕਿ ਤੁਸੀਂ ਜਿਹਨੂੰ ਸੱਚਮੁੱਚ ਹੀ ਆਪਾਂ ਕਹਿੰਦੇ ਹਾਂ ਕਿ ਕਿਸੇ ਪੱਤ ਦੀ ਰਾਖੇ ਬਣਨਾ, ਤਾਂ ਹੀ ਤੁਸੀਂ ਫਿਰ ਇੱਕ ਸਹੀ ਮਨੁੱਖ ਜਾਂ ਗੁਰਮੁਖ ਅਖਵਾਉਣ ਦੇ ਹੱਕਦਾਰ ਹੋ।
ਹੂੰ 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 ਮੈਨੂੰ ਇਹ ਜਿਹੜਾ ਕਿ ਉਹ ਵੀ ਖੂਬਸੂਰਤ ਗੱਲ ਲੱਗੀ ਕਿ ਉਹ ਵਿਅਕਤੀ ਜਿਹੜਾ ਹੈਗਾ ਇੱਕ ਵਾਰ ਜੇ ਡੋਲ ਵੀ ਜਾਂਦਾ ਤਾਂ ਇਸ ਗੱਲ ਨਾਲੋਂ ਬਹੁਤ ਜ਼ਿਆਦਾ ਖੜਦਾ ਕਿ ਜਦੋਂ ਉਹਨੂੰ ਉਹ ਕਹਾਣੀ ਹੀ ਦੁਬਾਰਾ, ਕਹਾਣੀ ਤਾਂ ਬਹੁਤ ਆਮ ਪ੍ਰਚਲਿਤ ਆ ਕਿ ਕਿਹਾ ਜਾਂਦਾ ਕਿ ਵੀ ਸਾਰੇ ਭਾਰਤ ਦੇ ਵਿੱਚ ਪ੍ਰਚਲਿਤ ਸੀਗਾ ਕਿ ਜੇ ਕੋਈ ਸਿੱਖ ਟੈਕਸੀ ਡਰਾਈਵਰ ਆ ਜਾਂ ਜੇ ਕੋਈ ਮੁਸੀਬਤ ਪੈ ਜੇ ਤਾਂ ਭੱਜ ਕੇ ਤੁਸੀਂ ਸਿੱਖ ਕੋਲੇ ਜਾ ਵੜੋ, ਉਹ ਉਹ ਆਪਦੀ ਜਾਨ ਤੇ ਖੇਲ ਦੂ, ਪਰ ਤੁਹਾਡੀ ਇੱਜ਼ਤ, ਤੁਹਾਡੀ ਰੱਖਿਆ, ਤੁਹਾਡਾ ਉਹ ਹਰ ਹਾਲਤ 'ਚ ਸੁਰੱਖਿਆ ਕਰੂਗਾ।
ਹੂੰ। ਹੂੰ। ਹੂੰ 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 ਹੂੰ। ਜਾਵਣ। ਹੂੰ।
ਉਹ ਕੁੜੀ ਜਦੋਂ ਉਹਨੂੰ ਇਹ ਗੱਲ ਕਹਿੰਦੀ ਹੈ, ਜਿਹੜੀ ਕਰਨਾਟਕਾ ਵਾਲੀ ਕੁੜੀ ਹੈ, ਤਾਂ ਉਦੋਂ ਉਹਨੂੰ ਸਾਰੀ ਪੁਰਾਣੀ ਗੱਲ ਯਾਦ ਆਉਂਦੀ ਹੈ ਕਿ ਮੈਂ ਉਦੋਂ ਜਦੋਂ ਕਿਤੇ ਪਹਿਲੀ ਘਟਨਾ ਵਾਪਰੀ ਹੈ ਉਦੋਂ ਮੇਰੇ ਮਨ 'ਚ ਕਿਉਂ ਦਵੰਦ ਉਪਜਿਆ।
ਹਾਂ, ਫਿਰ ਬਿਲਕੁਲ।
ਤੇ ਉੱਥੇ ਨਾ ਇੱਕ ਵਿਅੰਗ ਵੀ ਬਹੁਤ ਸੋਹਣਾ ਹੈ ਉਹ ਪਾਲੀ ਦੇ ਕੋਲੇ ਨਾ ਇੱਕ ਵਿਅੰਗ ਦੀ ਜੁਗਤ ਆ, ਜਿਹੜਾ ਸਕੂਟਰ ਦੇ ਪਿੱਛੇ ਲਿਖਿਆ ਸਿੰਘ ਸੂਰਮਾ ਜਿਹੜਾ ਲਿਖਿਆ ਹੁਣ, ਉਹ ਮੈਂ ਕਹਿੰਦਾ ਨਾ ਕਿ ਉਹ ਵਿਅੰਗ ਬਹੁਤ ਸੋਹਣਾ ਸੀ ਕਿ ਅਸੀਂ ਲਿਖ ਤਾਂ ਲੈਂਦੇ ਆ ਕਿ ਅਸੀਂ ਅਣਖਾਂ ਵਾਲੇ ਆ, ਅਸੀਂ ਸਿੰਘ ਸੂਰਮੇ ਆ, ਅਸੀਂ ਇਹ, ਪਰ ਉਹਦੇ ਤੇ ਪੂਰਾ ਉਤਰਨਾ।
ਨਹੀਂ ਨਹੀਂ, ਪਾਲੂ ਪਾਲੀ ਨੇ ਤਾਂ ਹਾਂ ਹਾਂ ਹਾਂ। ਜਿੰਦਰ, ਇਸ ਦੇ ਨਾਲ ਹੀ ਉਸ ਨੇ ਇਹ ਜਿਹੜੀ ਲੋਕਾਂ ਦੀ ਜ਼ੁਬਾਨੀ ਚੱਲਦੀ ਕਥਾ ਹੈ ਕਿ ਉਸ ਸਿੱਖ ਤੇ ਭਰੋਸਾ ਕਰੋ, ਪਤਾ ਨਹੀਂ ਇਹ ਘਟਨਾ ਤਾਂ ਕਿਤੇ ਵਾਪਰੀ ਹੈ ਕਿ ਨਹੀਂ ਵਾਪਰੀ, ਲੇਕਿਨ ਪਾਲੀ ਨੇ ਇਸ ਨੂੰ ਆਧਾਰ ਬਣਾ ਕੇ ਇਹਨੂੰ ਪ੍ਰੇਰਣਾ ਵਜੋਂ ਖੜਾ ਕੀਤਾ ਕਿ ਹਾਂ, ਜੇ ਇਸ ਤਰ੍ਹਾਂ ਭਰੋਸਾ ਕੀਤਾ ਜਾਂਦਾ, ਸਾਨੂੰ ਇਸ ਤੇ ਖਰੇ ਉਤਰਨਾ ਪਵੇਗਾ।
ਹੂੰ।
ਇਹ ਆਪਣੇ ਆਪ ਦੇ ਵਿੱਚ ਭਵਿੱਖਮੁਖੀ ਗੱਲ ਹੈ, ਇਹ ਮੈਨੂੰ ਬਹੁਤ ਵਧੀਆ ਲੱਗੀ।
ਮੈਨੂੰ ਇਹ ਗੱਲ ਵੀ ਬਹੁਤ ਖੂਬਸੂਰਤ ਲੱਗੀ।
ਹਾਂ।
ਤੇ ਦੂਸਰਾ ਮੈਨੂੰ ਇਹ ਵੀ ਲੱਗਿਆ ਕਿ ਇੱਕ ਤਰ੍ਹਾਂ ਨਾਲ ਇਹ ਵੀ ਕਿਹਾ ਜਾ ਸਕਦਾ ਹੈ ਕਿ ਅਸੀਂ ਜਿਹੜੇ ਹੈਗੇ ਆ ਕਿ ਧਾਰਮਿਕ ਸੰਸਥਾਵਾਂ ਉਹਨਾਂ ਵਿੱਚ ਜਿਹੜੀਆਂ ਵਾਰਾਂ ਗਾਈਆਂ ਜਾਂਦੀਆਂ, ਜਿਹੜੀ ਉੱਥੇ ਗੱਤਕੇ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉਹ ਹਾਲ ਦੀ ਘੜੀ ਜਿਹੜਾ ਹੈਗਾ ਉਹ ਚੰਗੇ ਪਾਸੇ ਵੀ ਤਾਂ ਮੁੜ ਸਕਦੀ ਹੈ।
ਹੂੰ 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 ਮੁੜ ਸਕਦੀ ਹੈ।
ਤੇ ਉਹਦੇ ਵਿੱਚ ਇੱਕ ਅਲਟਰਨੇਟ ਮਾਡਲ ਦਿੱਤਾ ਗਿਆ ਕਿ ਸਿਰਫ ਤੁਸੀਂ ਐਨੇ ਹੀ ਕਹੀ ਜਾਓ ਕਿ ਇਹ ਤਾਂ ਸੰਗਮਰਮਰ ਥੱਪੀ ਜਾਂਦੇ ਆ ਬਾਬੇ, ਜਾਂ ਇਹ ਤਾਂ ਐਵੇਂ ਹੀ ਲੰਗਰ ਲਾਈ ਜਾਂਦੇ ਆ।
ਹਾਂ ਹਾਂ, ਇਹਨਾਂ ਦਾ ਕੋਈ ਅਰਥ ਹੈ।
ਉਹ ਹਾਂ, ਉਹ ਚੰਗੀਆਂ ਕਦਰਾਂ ਕੀਮਤਾਂ ਦਾ ਸੰਚਾਰ ਵੀ ਕਰ ਸਕਦੇ ਆ।
ਸੰਚਾਰ ਵੀ ਕਰਦੀ ਹੈਗੀ।
ਤੇ ਉਹ ਚੰਗੀਆਂ ਕਦਰਾਂ ਕੀਮਤਾਂ ਦਾ ਸੰਚਾਰ ਕਰਨ ਵਾਲਾ ਜਿਹੜਾ ਪੱਖ ਆ, ਮੈਨੂੰ ਲੱਗਿਆ ਕਿ ਉਹ ਇਹਦੇ ਵਿੱਚ ਬਹੁਤ ਆ। ਦੂਸਰੀ ਜਿਹੜੀ ਗੱਲ ਆ ਨਾ, ਜਿਹੜੀ ਮੈਨੂੰ ਬਹੁਤ ਹੀ ਇਹਦੇ ਵਿੱਚ ਕਹਿ ਸਕਦੇ ਆ ਕਿ ਖੂਬਸੂਰਤ ਲੱਗੀ, ਉਹ ਇਹ ਕਿ ਜਿਹੜਾ ਪੇਂਡੂ ਧਰਾਤਲ ਦੀ ਬਜਾਏ ਸ਼ਹਿਰੀ ਧਰਾਤਲ 'ਚ ਫਿੱਟ ਕੀਤੀ ਕਹਾਣੀ, ਤੇ ਜਿਹੜਾ ਇਹਦਾ ਮੁੱਖ ਹੀਰੋ ਆ ਜਾਂ ਮੁੱਖ ਨਾਇਕ ਆ, ਜਾਂ ਕਹਿ ਲਓ ਕਿ ਜਿਹੜਾ ਮੁੱਖ ਚਰਿੱਤਰ ਆ, ਉਹ ਕਿਰਤ ਕਰਦਾ ਹੈ।
ਹੂੰ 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 ਹਾਂ, ਬਿਲਕੁਲ ਕਿਰਤ ਕਰਦਾ।
ਉਹ ਕਿਰਤ ਕਰਦਾ ਹੈ ਤੇ ਉਹ ਮੋਟਰਾਂ ਬੰਨ੍ਹਣ ਦਾ ਕੰਮ ਕਰਦਾ, ਕਿਰਤ ਕਰਦਾ।
ਹੂੰ
ਮੈਂ ਸਮਝਦਾ ਕਿ ਆਪਣੇ ਆਪ ਦੇ ਵਿੱਚ ਵਧੀਆ ਗੱਲ। ਜਿਹੜਾ ਬਾਕੀ ਦੁਕਾਨਦਾਰ ਭਾਈਚਾਰਾ ਹੈ, ਉਹਦੇ ਵਿੱਚ ਦੋਵੇਂ ਹੀ ਖੋਟ ਨੇ, ਖੋਟ ਵੀ ਆ, ਗੁਣ ਵੀ ਆ ਤੇ ਔਗਣ ਵੀ ਆ।
ਹੂੰ
ਉਹ ਵਹਾਅ 'ਚ ਵੀ ਵਹਿ ਜਾਂਦਾ ਤੇ ਮੁਸੀਬਤ ਸਮੇਂ ਉਹ ਉਹਦੇ ਨਾਲ ਖੜਦਾ ਵੀ ਆ।
ਹੂੰ ਅਹ ਜਿੰਦਰ, ਮੈਨੂੰ ਐ ਲੱਗਦਾ ਵੀ ਜਿਹੜੇ ਇਹਦੇ ਵਧੀਆ ਪੱਖ ਹੈ ਉਹ ਤੇ ਫਿਲਮ ਦੇ ਹੈ ਹੀ। ਮੈਨੂੰ ਐ ਲੱਗਿਆ ਕਿ ਪਾਲੀ ਭੁਪਿੰਦਰ ਨੇ ਇਸ ਵਾਰ ਜਿਹੜੀ ਇਹ ਫਿਲਮ ਬਣਾਈ ਹੈ ਤੇ ਇਹ ਖਾਸੀ ਅੱਛੀ ਫਿਲਮ ਬਣਾਈ ਹੈ, ਕਿਉਂਕਿ ਬੇਸਿਕਲੀ ਉਹ ਕਿਉਂਕਿ ਥੀਏਟਰ ਦਾ ਬੰਦਾ ਹੈਗਾ, ਠੀਕ ਹੈ।
ਹੂੰ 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 ਹੂੰ
ਮੈਨੂੰ ਲੱਗਿਆ ਇਸ ਫਿਲਮ ਦੇ ਵਿੱਚ ਨਾ ਥੀਏਟਰ ਬੋਲਦਾ ਸੀ, ਤੁਹਾਨੂੰ ਤਾਂ ਪਤਾ ਨਹੀਂ ਕਿਵੇਂ ਲੱਗਿਆ, ਠੀਕ ਹੈ।
ਹੂੰ
ਜਦੋਂ ਉਹ ਥੀਏਟਰ ਕਰਦਾ ਨਾ, ਬਲਕਿ ਉਹਦਾ ਥੀਏਟਰ ਤਾਂ ਹੁਣ ਬਿਲਕੁਲ ਐ ਫਿਲਮੀ ਤਰਜ਼ ਤੇ ਢਲ ਰਿਹਾ ਹੈਗਾ।
ਹੂੰ
ਤੇ ਜਿਹੜੀ ਉਹਨਾਂ ਨੇ ਇਹ ਫਿਲਮ ਬਣਾਈ ਹੈ, ਵੈਸੇ ਤਾਂ ਉਹਨਾਂ ਦੀਆਂ ਪਹਿਲੀਆਂ ਫਿਲਮਾਂ 'ਚ ਤਾਂ ਬਹੁਤ ਹੀ ਜ਼ਿਆਦਾ ਥੀਏਟਰ ਹੀ ਹੁੰਦਾ ਸੀ, ਬਲਕਿ ਮੈਂ ਕਹਿੰਦੀ ਆ ਕਿ ਪਹਿਲੀ ਫਿਲਮ ਹੈ ਜਿਹੜੀ ਕਿ ਇਹ ਫਿਲਮ ਸੱਚੀਓ ਹੀ ਫਿਲਮ ਫਿਲਮੀ ਲੱਗਦੀ ਹੈ। ਤੇ ਪਰ ਥੀਏਟਰ ਜਿੱਥੇ ਬੋਲਦਾ ਨਾ, ਮੈਨੂੰ ਲੱਗਦਾ ਫਿਲਮ ਆਪਣੇ ਆਪ 'ਚ ਇੱਕ ਵੱਖਰੀ ਵਿਧਾ, ਥੀਏਟਰ ਇੱਕ ਵੱਖਰੀ ਵਿਧਾ ਹੈ। ਤੇ ਜਦੋਂ ਇੱਕ ਚੀਜ਼ ਡੋਮੀਨੇਟ ਕਰ ਜਾਂਦੀ ਹੈ ਨਾ, ਉੱਥੇ ਇਹ ਪੱਖ ਥੋੜੇ ਢਿੱਲੇ ਰਹਿ ਜਾਂਦੇ। ਇੱਕ ਤਾਂ ਇਹ ਫਿਲਮ ਮੈਨੂੰ ਲੱਗਿਆ ਨਾ ਸਾਰੀ ਲਾਊਡ ਹੈ, ਕਿਉਂਕਿ ਥੀਏਟਰ ਆਪਣੇ ਆਪ 'ਚ ਥੋੜਾ ਲਾਊਡ ਹੁੰਦਾ ਹੀ ਹੈ ਫਿਲਮ ਦੇ ਮੁਕਾਬਲੇ, ਤੇ ਇੱਕੋ ਪੇਸ ਤੇ ਚੱਲਦੀ ਆ ਡਾਇਲੋਗ ਨਾ। ਜਿਵੇਂ ਹੁਣ ਕਈ ਸੀਨ ਤਾਂ ਘਰ ਦੇ ਹੁੰਦੇ ਆ ਜਾਂ ਨੇੜੇ ਬੈਠ ਕੇ ਬੰਦੇ ਦੋ ਗੱਲਾਂ ਕਰਦੇ ਆ, ਉਸ ਵੇਲੇ ਇਹ ਹੈ ਤਾਂ ਤਕਨੀਕੀ ਪੱਖ ਹੀ ਜਿਨ੍ਹਾਂ ਵੱਲ ਧਿਆਨ ਦੇਣਾ ਚਾਹੀਦਾ। ਜਦੋਂ ਉਹ ਗੱਲਾਂ ਕਰਦੇ ਨੇ ਨਾ, ਉਦੋਂ ਇੰਨਾ ਲਾਊਡ ਨਹੀਂ ਕਰਦੇ। ਜਦੋਂ ਬਾਹਰ ਤੁਸੀਂ ਕਿਸੇ ਨੂੰ ਲਲਕਾਰਾ ਮਾਰਨਾ ਹੈ ਜਾਂ ਝਗੜਾ ਕਰਨਾ ਹੈ, ਉਦੋਂ ਹੋਰ ਲਾਊਡ ਹੁੰਦਾ। ਉਹ ਇੱਕੋ ਪੇਸ ਲੱਗਦੀ ਹੈ ਮੈਨੂੰ ਲੱਗਦਾ ਹੈ ਇਹ।
ਮੈਨੂੰ ਥੋੜਾ ਜਿਹਾ ਇਹਦੇ ਵਿੱਚ ਉਲਟ ਲੱਗਦਾ ਹੈ ਕਿ ਜਿਹੜੇ ਨਾ ਜਦੋਂ ਕਿਸੇ ਨੂੰ ਅਸੀਂ ਫਿਲਮ ਦਿਖਾਣੀ ਹੈ ਤਾਂ ਅਸੀਂ ਇੱਕ ਔਸਤ ਦਰਸ਼ਕ ਸਾਹਮਣੇ ਲੈ ਕੇ ਆਉਣੇ ਆ ਕਿ ਇਹਨੂੰ ਦਿਖਾਣੀ ਹੈ।
ਹੂੰ ਹਾਂ ਹੂੰ ਹੂੰ
ਉਹ ਦਰਸ਼ਕ ਦੋ ਚੀਜ਼ਾਂ ਨੇ ਪਿਛਲੇ ਸਮੇਂ ਦੇ ਵਿੱਚ ਉਹਦਾ ਜਿਹੜਾ ਸੋਝ ਸਵਾਦ ਬਦਲਿਆ ਹੋਇਆ, ਇੱਕ ਨੈਟਫਲਿਕਸ ਨੇ ਬਦਲਿਆ ਹੋਇਆ ਤੇ ਇੱਕ ਜਿਹੜਾ ਸੋਝ ਸਵਾਦ ਬਦਲਿਆ ਹੋਇਆ ਦੱਖਣੀ ਭਾਰਤ ਦੀਆਂ ਫਿਲਮਾਂ ਨੇ।
ਹੂੰ ਹੂੰ ਹੂੰ
ਦੱਖਣੀ ਭਾਰਤ ਦੀਆਂ ਫਿਲਮਾਂ ਦੇ ਵਿੱਚ ਮਾਰਕਾਟ ਬਹੁਤ ਆ ਤੇ ਉਹ ਬਹੁਤ ਸੁਰੀਲੀਆਂ ਫਿਲਮਾਂ ਨੇ।
ਹੂੰ
ਤੇ ਦੂਸਰਾ ਜਿਹੜਾ ਗੱਲ ਹੈਗੀ ਹੈ ਕਿ ਨੈਟਫਲਿਕਸ ਦੇ ਉੱਪਰ ਆ ਜਿਹੜੀ ਉਹ ਬਹੁਤ ਜਿਹਨੂੰ ਕਹਿੰਦੇ ਆ ਕਿ ਵਲਗਰ ਜਾਂ ਸਟਰੀਟ ਲੈਂਗੁਏਜ ਯੂਜ਼ ਕੀਤੀ ਜਾਂਦੀ ਹੈ, ਵਰਤੀ ਜਾਂਦੀ ਹੈ, ਫਾਉਲ ਲੈਂਗੁਏਜ। ਮੈਂ ਸਮਝਦਾ ਕਿ ਪਾਲੀ ਭੁਪਿੰਦਰ ਨੇ ਦੋਵੇਂ ਚੀਜ਼ਾਂ ਵਰਤੀਆਂ ਵੀ, ਕਿਉਂਕਿ ਨਹੀਂ ਨਹੀਂ ਕਿਉਂਕਿ ਟੇਸਟ ਲੋਕਾਂ ਦਾ ਟੇਸਟ ਗਿੱਝਿਆ ਹੋਇਆ, ਇੱਕ ਵਰਤੀਆਂ ਵੀ ਤੇ ਉਹਨਾਂ ਤੇ ਕਿਤੇ ਵਿਅੰਗ ਵੀ ਕੀਤਾ, ਖਾਸ ਕਰਕੇ ਜਿਹੜੀ ਵਕੀਲਣੀ ਆ ਕਰੈਕਟਰ ਜਿਹੜਾ
ਨਹੀਂ ਡਾਇਲ ਹਾਂ ਹਾਂ ਦੇਖੋ ਦੇਖੋ ਸਾਰੀ ਫਿਲਮ ਦੇ ਵਿੱਚ ਡਾਇਲੌਗ ਇੰਨੇ ਵਧੀਆ ਨੇਗੇ, ਠਾਹ ਠਾਹ ਡਿੱਗਦੇ ਆ। ਕਿਤੇ ਵੀ ਫਿਲਮ ਦੇ ਵਿੱਚ ਕੋਈ ਇੰਨਾ ਖੱਪਾ ਵੀ ਨਹੀਂ, ਇੰਨੀ ਫਾਸਟ ਚੱਲਦੀ ਆ ਕਿ ਤੁਸੀਂ ਉਹ ਉਹ ਮੈਂ ਤੁਹਾਡੀ ਗੱਲ ਤੇ ਹੀ ਆ ਰਹੀ ਹਾਂ, ਮੈਂ ਮੈਂ ਉੱਥੇ ਹੀ ਲੈ ਕੇ ਜਾਣਾ ਚਾਹੁੰਦੀ ਹਾਂ ਕਿ ਇੰਨੀ ਵਧੀਆ ਫਿਲਮ ਚੱਲਦੀ ਹੈ, ਉਹ ਜਿਹੜੀ ਲੜਕੀ ਤੇ ਆ ਕੇ ਜਦੋਂ ਗੱਲ ਆਉਂਦੀ ਹੈ ਨਾ, ਉਹ ਕੋਸ਼ਿਸ਼ ਕਰਕੇ ਉਹਦੇ ਮੂੰਹ ਦੇ ਵਿੱਚ ਗਾਲ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਬਿਨਾਂ ਸਰ ਸਕਦਾ
ਨਹੀਂ ਜਿਹੜੀ ਹੂੰ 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 ਨਹੀਂ ਨਹੀਂ ਮੈਂ ਉਹਨੂੰ ਉਲਟ ਜਮਾਂ ਹੀ ਉਲਟ ਲਿਆ ਤੈਨੂੰ, ਮੈਂ ਸਮਝ ਗਿਆ ਤੁਹਾਡੀ ਤੁਹਾਡੀ ਗੱਲ ਬਿਲਕੁਲ ਸਹੀ। ਤੁਸੀਂ ਇਹ ਕਹਿੰਦੇ ਆ ਕਿ ਉਹ ਵਕੀਲਣੀ ਨੂੰ ਇਹੋ ਜਿਹੀ ਫਾਉਲ ਲੈਂਗੁਏਜ ਨਹੀਂ ਵਰਤਣੀ ਚਾਹੀਦੀ।
ਨਹੀਂ?
ਮੈਂ ਕਹਿੰਦਾ ਕਿ ਜਦੋਂ ਫਾਉਲ ਲੈਂਗੁਏਜ ਵਰਤਦੀ ਹੈ ਨਾ, ਇੱਕ ਤਾਂ ਉਹਦੇ ਚਰਿੱਤਰ ਦੇ ਅਨੁਸਾਰ ਵਰਤਦੀ ਆ ਕਿ ਉਹ ਇਹ ਸਮਾਜ ਤੋਂ ਦੁਖੀ ਆ, ਇੱਕ ਇੱਕ ਦੂਜਾ ਜਿਹੜਾ ਉਹ ਜਦੋਂ ਵਰਤਦੀ ਹੈ ਨਾ ਤਾਂ ਉਹ ਅਸਲ ਦੇ ਵਿੱਚ ਤਾਂ ਵਿਅੰਗ ਹੋ ਨਿਬੜਦਾ ਕਿ ਅੱਜ ਕੱਲ ਫਿਲਮਾਂ 'ਚ ਕੀ ਚੱਲ ਰਿਹਾ ਹੈ।
ਹੂੰ ਹਾਂ
ਉਹ ਕਹਿੰਦੀ ਆ ਕਿ ਮੈਥੋਂ ਫੇਰ ਗਾਲ ਨਿਕਲਦੀ ਆ, ਭਾਵ ਇਹ ਕਿ ਸਾਡੀ ਸੁਸਾਇਟੀ ਦੇ ਵਿੱਚ ਇਹ ਚੀਜ਼ ਪ੍ਰਵਾਨ ਹੋ ਗਈ। ਉਹਦੇ ਤੇ ਮੈਨੂੰ ਇਹ ਲੱਗਿਆ ਕਿ ਇਹ ਵਿਅੰਗ ਜੁਗਤ ਨਹੀਂ ਨਹੀਂ ਮੇਰਾ ਖਿਆਲ ਹੈ ਵਿਅੰਗ ਜੁਗਤ ਸੀ ਉਹਦੀ, ਜਦੋਂ ਕੱਢਦੀ ਵੀ ਹੈ ਤੇ ਰੋਕਦੀ ਵੀ, ਉਹ ਦੋਵੇਂ ਚੀਜ਼ਾਂ ਹੀ ਇੱਕ ਵਿਅੰਗ ਜੁਗਤ ਆ ਉਹਦੀ।
ਹਾਂ ਵੀ ਕੋਸ਼ਿਸ਼ ਕਰਕੇ ਵੀ ਉਹ ਮੈਂ ਇਹੀ ਕਹਿਣੀ ਹੈ ਵੀ ਅਸਲ ਦੇ ਵਿੱਚ ਤਾਂ ਲੇਖਕ ਗਾਲ ਨੂੰ ਜੇ ਨਿਕਲਦੀ ਆ ਮੈਨੂੰ ਰੋਕਣ ਦੀ ਕੋਸ਼ਿਸ਼ ਕਰੋ, ਉਧਰ ਵੱਲ ਨੂੰ ਤੁਰਦੀ ਆ।
ਹਾਂ ਹਾਂ, ਮੇਰਾ ਖਿਆਲ ਉਹਦੀ ਨਾ ਇਹ ਇੱਕ ਫਿਲਮੀ ਤਕਨੀਕ ਹੀ ਮੈਨੂੰ ਲੱਗੀ।
ਮੈਂ ਇਹੀ ਇਹੀ ਤਕਨੀਕ ਹੈ, ਪਰ ਕਹੀ ਜੋ ਮਰਜ਼ੀ ਜਾਓ।
ਹੂੰ
ਦੇਖੋ ਜਿਹੜਾ ਉਹ ਟ੍ਰੀਟਮੈਂਟ ਉਸ ਲੜਕੀ ਨੂੰ ਦਿੱਤਾ ਉਹ ਕਿ ਐਡੀ ਵਧੀਆ ਹੁਣ ਵਕੀਲ ਹੋਵੇ, ਇਉਂ ਜਿਹੜੇ ਵਿਕਟਮ ਲੋਕ ਨੇ ਉਹਨਾਂ ਦੇ ਲਈ ਉਹ ਸਟੈਂਡ ਕਰਦੀ ਹੋਵੇ, ਉਸ ਦਾ ਵਿਆਹ ਨਾ ਹੁੰਦਾ ਹੋਵੇ ਤੇ ਤਾਂ ਉਹ ਫਰਸਟ੍ਰੇਟ ਹੁੰਦੀ ਹੋਵੇ, ਜਾਣੀ ਉਹਦੀ ਫਰਸਟ੍ਰੇਸ਼ਨ ਵਿਆਹ ਤੱਕ ਲੈ ਕੇ ਆਂਦਾ।
ਹੂੰ ਨਹੀਂ ਮੇਰਾ ਖਿਆਲ ਵਿਆਹ ਨਹੀਂ ਵਿਆਹ ਨਹੀਂ ਵਿਆਹ ਨਹੀਂ ਵਿਆਹ ਨਹੀਂ ਉਹ ਪਾਤਰ ਸਾਹਿਬ ਦਾ ਸ਼ੇਰ ਯਾਦ ਕਰੋ ਕਿ ਉਹ ਤੁਹਾਨੂੰ ਸ਼ੇਰ ਵੱਧ ਆਉਂਦਾ ਉਹ
ਕਿਹੜੇ ਵਾਲਾ?
ਕਿ ਖਾਕ ਕਰ ਦਿੰਦੀ ਆ ਬੰਦੇ ਨੂੰ ਸਹੀ ਮੁੱਲ ਦੀ ਆਪਣੇ ਤੋਂ ਉਰੇ
ਦੀ ਤਲਾਸ਼ ਕੌਣ ਉਸ ਤੋਂ ਉਰਾਂ ਆਪੇ ਨੂੰ ਵਿਕਣ ਦਿੰਦਾ ਹੈ।
ਇਹਨੂੰ ਵਿਕਣ ਦਿੰਦਾ। ਉਹ ਅਸਲ ਦੇ ਵਿੱਚ ਉਹਦੀ ਸਮੱਸਿਆ ਇਹ ਆ, ਚਲੋ ਆਪਾਂ ਉਹਦੇ ਚਰਿੱਤਰ ਨੂੰ ਤਾਂ ਬਹੁਤਾ ਨਾ,
ਨਹੀਂ ਉਹ ਨਹੀਂ ਨਹੀਂ ਉਹ ਉਹ- ਅ- ਅ- ਬ- ਅ- ਲੇਕਿਨ ਉਹਦੇ ਚ ਟ੍ਰੀਟਮੈਂਟ ਉਹਦੀ ਆਰਥਿਕਤਾ ਨੂੰ ਬਣਾਇਆ, ਕਿਉਂਕਿ ਲੋਕਾਂ ਲਈ ਖੜਦੀ ਆ, ਉਹਦੇ ਕੋਲੇ ਇੰਨੇ ਗਾਹਕ ਉਹੇ ਜਿਹੇ ਨਹੀਂ ਆਉਂਦੇ ਪੈਸੇ ਵਾਲੇ। ਮੈਂ ਕਹਿੰਦੀ ਆ ਪੈਸਾ ਭਾਵੇਂ ਕੋਈ ਇੱਕ ਨਾ ਦੇਵੇ, ਸੁਸਾਇਟੀ ਲਈ ਜਿਹੜਾ ਬੰਦਾ ਖੜਦਾ ਹੈ ਨਾ, ਅ, ਉਹ ਉਸ ਦਾ ਮੁੱਲ ਪੈਂਦਾ ਏ।
ਨਹੀਂ ਮੇਰਾ ਖਿਆਲ ਆ ਕਿ ਨਹੀਂ ਮੇਰਾ ਖਿਆਲ ਆ ਕਿ ਉਹ ਮੁੱਲ ਤਾਂ ਉਹਦਾ ਪਿਆ ਹੀ ਕਿ ਇਹ ਤਾਂ ਪਹਿਲਾਂ ਹੀ ਕਿਹਾ ਜਾ ਰਿਹਾ, ਜਿਹੜਾ ਚਾਹੇ ਉਹ ਚਰਿੱਤਰ ਬਹੁਤ ਉਹਨੇ ਵੀ ਮੁੰਡੇ ਨੇ ਵਧੀਆ ਨਿਭਾਇਆ ਜਿਹੜਾ ਉਹਦਾ ਮੁਨਸ਼ੀ ਬਣਦਾ, ਪਰ ਉਹ ਉਹਦੇ ਨਾਲ ਇਹ ਇਹ ਸਥਾਪਿਤ ਕਰ ਦਿੱਤਾ ਕਿ ਇਹੋ ਜਿਹੇ ਵਕੀਲ ਵੀ ਸਾਨੂੰ ਪਤਾ ਹੈ ਕਿ ਹੁੰਦੇ ਆ, ਬਹੁਤ ਸਾਰੇ ਆਰਟੀਆਈ ਕਾਰਕੁਨ ਨੇ, ਬਹੁਤ ਸਾਰੇ ਹੋਰ ਨੇ।
ਅ, ਖਾਸ ਕਰਕੇ ਇੱਕ ਲੜਕੀ ਹੋ ਕੇ ਜਦੋਂ ਖੜਦੀ ਹੈ, ਉਸ ਦਾ ਤਾਂ ਮੁੱਲ ਹੋਰ ਵੀ ਪੈਂਦਾ। ਹਮ, ਉਹਨੇ ਤਾਂ ਬਹੁਤ ਵਧੀਆ। ਹਾਂ ਹਾਂ। ਹੂੰ
ਮੈਂ ਇੱਕ ਹੋਰ ਕਹਿੰਦਾ ਕਿ ਜਿਹੜਾ ਨੈਗੇਟਿਵ ਵਕੀਲ ਖੜਾ ਹੋਇਆ ਇਹਦੇ ਵਿੱਚ ਰਜੀਵਨ, ਉਹਦੀ ਵੀ ਜਿਹੜੀ ਬਾਡੀ ਲੈਂਗੁਏਜ ਤੇ ਐਕਟਿੰਗ ਆ ਉਹ ਵੀ ਬਹੁਤ ਸੋਹਣੀ ਸੀਗੀ, ਬਹੁਤ ਖੂਬਸੂਰਤ ਸੀਗੀ।
ਹੂੰ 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 ਹੂੰ। ਆ ਬਹੁਤ ਬਹੁਤ ਸੋਹਣੀ, ਬਹੁਤ ਸੋਹਣੀ। ਹਾਂ ਹਾਂ।
ਤਾਂ ਮੈਂ ਸਮਝਦਾ ਕਿ ਅਜਿਹੀਆਂ ਫਿਲਮਾਂ ਪੰਜਾਬੀ ਦੇ ਵਿੱਚ ਬਣਨੀਆਂ ਚਾਹੀਦੀਆਂ ਤੇ O T T platform ਤੇ ਆ ਰਹੀ ਹੈਗੀ ਆ, ਫਿਲਮ ਵੇਖਣੀ ਵੀ ਚਾਹੀਦੀ ਆ। ਆਪਣੇ ਆਪ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਇਹ ਪੰਜਾਬੀ ਫਿਲਮਾਂ ਨੂੰ ਇੱਕ ਨਵਾਂ ਮੋੜਾ ਵੀ ਦੇ ਸਕਦੀ ਹੈ। ਇਹ ਉਸ ਨੂੰ ਪ੍ਰਵਾਸ ਦੇ ਚੱਕਰ ਚੋਂ ਵੀ ਕੱਢਦੀ ਹੈ ਕਿ ਬਹੁਤੀਆਂ ਸਾਡੀਆਂ ਫਿਲਮਾਂ ਪ੍ਰਵਾਸ ਆਸ਼ਰਿਤ ਬਣਦੀਆਂ, ਪ੍ਰਵਾਸ ਦੇ ਮਸਲੇ ਨਾਲ ਸੰਬੰਧਿਤ ਬਣਦੀਆਂ।
ਹੂੰ ਹੂੰ ਹੂੰ
ਇਹ ਇਸ ਨੂੰ ਪੇਂਡੂ ਮਾਹੌਲ ਜਾਂ ਪੇਂਡੂ ਆਰਥਿਕਤਾ ਦੇ ਉੱਤੇ ਜਿਹੜੀ ਨਿਰੋਲ ਕੇਂਦਰਤਾ ਪੇਂਡੂ ਸੱਭਿਆਚਾਰ ਦੇ ਉੱਤੇ ਉਹਦੇ ਚੋਂ ਵੀ ਕੱਢਦੀ ਹੈ। ਫਿਰ ਇਹ ਕਿ ਅਸੀਂ ਬਹੁਤ ਵੱਡੀਆਂ ਘਟਨਾਵਾਂ ਤੇ ਫਿਲਮਾਂ ਬਣਾਉਂਦੇ ਹਾਂ, ਇਹ ਇੱਕ ਛੋਟੀ ਆਮ ਜਿਹੀ ਘਟਨਾ ਹੈ।
ਹੂੰ।
ਚਲੋ ਉਹ ਵਿਅਕਤੀ ਲਈ ਤਾਂ ਬਹੁਤ ਵੱਡੀ ਹੈ ਕਿ ਕਿਡਨੈਪ ਹੋ ਜਾਣਾ, ਰੇਪ ਹੋ ਜਾਣਾ, ਮਰਡਰ ਹੋ ਜਾਣਾ, ਕੋਈ ਛੋਟੀ ਘਟਨਾ ਨਹੀਂ, ਪਰ ਨਹੀਂ ਨਹੀਂ ਪਰ ਇੱਕੋ ਹੀ ਇੱਕੋ ਹੀ ਇੱਕੋ ਹੀ ਘਟਨਾ ਦੇ ਦੁਆਲੇ ਇੰਨਾ ਚਿਰ ਟੈਨਸ਼ਨ ਬਣਾਈ ਰੱਖਣੀ, ਤੇ ਮੈਂ ਸਮਝਦਾ ਕਿ ਇਹ ਉਸ ਤਰ੍ਹਾਂ ਦੀ ਥ੍ਰਿਲਰ ਜਾਂ ਮਿਸਟਰੀ ਵੀ ਨਹੀਂ ਹੈ।
ਨਹੀਂ, ਘਟਨਾ ਤਾਂ ਛੋਟੀ ਨਹੀਂ, ਆਫਟਰ ਆਲ ਸਾਡੀ ਸੁਸਾਇਟੀ ਦਾ ਸੱਚ ਹੈ, ਦਿਨ ਦਿਹਾੜੇ ਦਾ। ਹਾਂ। ਹੂੰ।
ਮੈਨੂੰ ਫਿਰ ਵੀ ਹੋਰ ਵੀ ਖੁਸ਼ੀ ਹੁੰਦੀ ਜੇ ਥੋੜਾ ਜਿਹਾ ਜਿਹੜੀ ਨਹੀਂ ਜਿਹੜੀ ਆਖਰੀ ਆਖਰੀ ਜਿਹੜੀ ਆਖਰੀ ਜਿਹੜੀ ਫਾਈਟ ਕੀਤੀ ਉਹਨੇ ਇਹਦੇ ਮੇਨ ਚਰਿੱਤਰ ਨੇ, ਮੈਨੂੰ ਲੱਗਦਾ ਹੈ ਕਿ ਉਹ ਇਕੱਲੇ ਨੇ ਫਾਈਟ ਕੀਤੀ।
ਇੰਡੀਵਿਜੂਅਲ ਜਿਹੜੇ ਅਹ, ਮਾਰਕੇਬਾਜ਼ੀ ਆ, ਉਹਨੂੰ ਘਟਾਇਆ ਜਾ ਸਕਦਾ। ਹੂੰ ਹੂੰ। ਇਕੱਲਾ ਇਕੱਲੇ ਨੇ, ਹਾਂ। ਹੂੰ
ਜੇ ਉਹਦੇ ਹੀ ਸੰਗੀ ਸਾਥੀ ਗੱਤਕੇ ਵਾਲੇ, ਕਾਰ ਸੇਵਾ ਵਾਲੇ ਜਾਂ ਜਿਹੜੇ ਲੋਕ ਸੀਗੇ ਉਹਦੇ ਨਾਲ ਜੁੜਦੇ, ਤਾਂ ਮੈਨੂੰ ਲੱਗਦਾ ਕਿ ਉਹ ਥੋੜਾ ਜਿਹਾ, ਕਈ ਵਾਰ ਇਹ ਵੀ ਹੁੰਦਾ ਕਿ ਜਿਹੜੇ ਫਾਈਟ ਮਾਸਟਰ ਕਹਿ ਦਿੰਦੇ ਆ, ਬੜੇ ਸਾਰੀਆਂ ਸਮੱਸਿਆਵਾਂ ਹੁੰਦੀਆਂ ਕਿ ਨਹੀਂ ਜੀ ਇਉਂ ਸਾਡਾ ਹੀਰੋ, ਹਾਂ ਹਾਂ ਉਹ ਮੈਨੂੰ ਲੱਗਦਾ ਹੈਗਾ ਕਿ ਇਹਨਾਂ ਚੀਜ਼ਾਂ ਵੱਲ ਵੀ ਹੋਰ ਧਿਆਨ ਦੇਣਾ ਚਾਹੀਦਾ।
ਹੂੰ ਹੂੰ। ਜੁੜਦੇ, ਹਾਂ। ਉਹ ਥੋੜਾ ਬਲਕਿ ਨਹੀਂ ਕੱਲਾ ਨਾ, ਥੋੜਾ ਜਿਹਾ ਅਕਾਉਂਦਾ ਵੀ ਆ ਇੱਕ ਉਹ ਉਹੀ ਬਾਰ ਬਾਰ ਮਾਰਨਾ ਨਾ। ਹਾਂ। ਹੂੰ
ਮੈਨੂੰ ਨਹੀਂ ਪਤਾ ਕਿ ਇਸ ਨੂੰ ਕੱਲ ਨੂੰ ਫਿਲਮਾਂ ਨੂੰ ਵੇਖ ਕੇ ਫਿਲਮ ਨੂੰ ਲੋਕ ਕਿੱਥੇ ਰੇਟ ਕਰਨਗੇ, ਪਰ ਮੇਰੇ ਸਮਝ ਦੇ ਅਨੁਸਾਰ ਇਹ ਫਿਲਮ ਹੰਡਰਡ ਚੋਂ ਹੰਡਰਡ ਪਰਸੈਂਟ ਲੈਂਦੀ ਆ, ਕਿਉਂਕਿ ਹਰ ਫਿਲਮ ਦੇ ਵਿੱਚ ਹੀ ਸਾਰਾ ਕੁਝ ਤਾਂ ਨਹੀਂ ਦੱਸਿਆ ਜਾ ਸਕਦਾ।
ਮੇਰੇ ਹਿਸਾਬ ਨਾਲ ਫਿਲਮ ਹਰ ਹਾਲਤ ਦੇ ਵਿੱਚ ਇਹ ਵੇਖਣ ਯੋਗ ਆ ਤੇ ਪੰਜਾਬੀ ਫਿਲਮਾਂ ਦੇ ਵਿੱਚ ਇਹ ਗੁਣਾਤਮਕ ਕੁਆਲਿਟੀ ਵਾਈਜ਼ ਵਾਧਾ ਮੰਨਿਆ ਜਾ ਸਕਦਾ।
ਦੇਖੋ, ਗੁਣਾਤਮਕ ਵਾਧਾ ਤਾਂ ਮੰਨਿਆ ਜਾਂਦਾ, ਉਹਨਾਂ ਦੇ ਪਿਛਲੇ ਕੰਮ ਤੋਂ ਇਹ ਖਾਸਾ ਅੱਗੇ ਵੱਧ ਕੇ ਆਏ, ਇਹ ਤਾਂ ਇਹਦਾ ਗੁਣਾਤਮਕ ਪੱਖ ਹੈਗਾ। ਪਰ ਮੈਨੂੰ ਲੱਗਦਾ ਕਿ ਥੋੜੀ ਲਾਊਡ ਨਾ ਹੁੰਦੀ ਤੇ ਇਸ ਦੇ ਵਿੱਚ ਵਿਅਕਤੀਗਤ ਜਿਹੜੀ ਮਾਰਕੇਬਾਜ਼ੀ ਆ ਉਸ ਦੀ ਬਜਾਏ ਜੇ ਸਮੂਹਿਕ ਬਣਦੀ, ਫਿਲਮ 'ਚ ਕੁਝ ਐਸੀਆਂ ਚੀਜ਼ਾਂ ਹੈ ਜਿਹੜੀਆਂ ਕਿ ਹੋਰ ਵਧੀਆ ਬਣ ਸਕਦੀਆਂ ਸੀ। ਸੋ ਇਸ ਕਰਕੇ ਮੈਂ ਇਸ ਫਿਲਮ ਨੂੰ ਪਚਾਸੀ ਨੰਬਰ ਦਊਂਗੀ ਸੌ ਚੋਂ। ਫਿਲਮ ਵਧੀਆ ਹੈਗੀ ਤੇ ਫਿਲਮ ਮੈਨੂੰ ਲੱਗਦਾ ਇਹ ਚੱਲੂਗੀ ਵੀ। ਪਰ ਫਿਰ ਵੀ ਇਸ ਇਹ ਫਿਲਮ ਬਣਾਉਣ ਤੇ ਪਾਲੀ ਭੁਪਿੰਦਰ ਨੂੰ ਮੈਂ ਬਹੁਤ ਬਹੁਤ ਮੁਬਾਰਕ ਦਿੰਦੀ ਹਾਂ ਕਿ ਉਹਨਾਂ ਨੇ ਵਧੀਆ ਫਿਲਮ ਬਣਾਈ ਹੈ। ਦੇਖੋ, ਐਸੀ ਕੋਈ ਫਿਲਮ ਨਹੀਂ ਹੁੰਦੀ ਜਿਹਦੇ ਵਿੱਚ ਕੋਈ ਕੱਚ ਨਾ ਰਹਿਣ, ਸਾਰੀਆਂ ਫਿਲਮਾਂ ਦੀ ਇੱਕ ਲਿਮੀਟੇਸ਼ਨ ਹੁੰਦੀ ਹੈ। ਕਈ ਨਾ ਤੁਹਾਡੇ ਕੋਲ ਇੰਨਾ ਪੈਸਾ ਹੁੰਦਾ, ਕਈ ਵਾਰ ਕੋਈ ਰੁੱਸ ਜਾਂਦਾ। ਹੁਣ ਕਿੰਨੇ ਸਾਲਾਂ ਬਾਅਦ ਰਿਲੀਜ਼ ਹੋ ਰਹੀ ਹੈ, ਆਫਟਰ ਆਲ ਕੋਈ ਲਿਮੀਟੇਸ਼ਨ ਤਾਂ ਹੋਣਗੀਆਂ ਹੀ। ਤੇ ਇੰਨੀ ਜਦੋਜਹਿਦ ਤੋਂ ਬਾਅਦ ਜੇ ਇਹ ਫਿਲਮ ਸਾਹਮਣੇ ਆਈ ਹੈ ਤੇ ਮੈਨੂੰ ਲੱਗਦਾ ਹੈ ਇਹ ਚੰਗੀ ਫਿਲਮ ਹੀ ਹੈ ਤੇ ਸਾਰਿਆਂ ਨੂੰ ਅਸੀਂ ਦੇਖਣ ਦੀ ਸਿਫਾਰਿਸ਼ ਜ਼ਰੂਰ ਕਰਦੇ ਹਾਂ ਕਿ ਤੁਸੀਂ ਸਾਰੇ ਇਹ ਫਿਲਮ ਦੇਖੋ।
ਅੱਜ ਲਈ ਇੰਨਾ ਹੀ ਕਾਫੀ। ਬਾਕੀ ਜਦੋਂ ਕਦੇ ਪਾਲੀ ਭੁਪਿੰਦਰ ਕੋਲ ਖੁੱਲਾ ਸਮਾਂ ਹੋਇਆ ਤਾਂ ਫੇਰ ਇੱਕ ਵਾਰ ਉਹਦੇ ਨਾਲ ਗੱਲਬਾਤ ਵੀ ਕਰਾਂਗੇ ਇਸ ਫਿਲਮ ਬਾਰੇ, ਤੇ ਹੋਰ ਲੋਕਾਂ ਦੇ ਵੀ ਜੇ ਸਾਡੇ ਸੰਪਰਕ ਵਿੱਚ ਆਏ ਤਾਂ ਉਹਨਾਂ ਦੇ ਵਿਚਾਰ ਵੀ ਤੁਹਾਡੇ ਤੱਕ ਪੁੱਜਦੇ ਕਰਾਂਗੇ।
ਹੂੰ ਹੂੰ।
ਪਰ ਤੁਸੀਂ ਫਿਲਮ ਖੁਦ ਦੇਖਣੀ ਹੈ ਤੇ ਖੁਦ ਦੇਖ ਕੇ ਆਪਣੇ ਵਿਚਾਰ ਬਣਾਉਣੇ ਆ, ਤੇ ਉਹ ਵਿਚਾਰ ਜੇ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸੋ ਤਾਂ ਹੋਰ ਵੀ ਚੰਗਾ ਹੋਵੇਗਾ। ਮਿਹਰਬਾਨੀ।